ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਆਪਣੇ ਠੀਕ ਠਾਕ ਹੋਵੋਗੇ। ਹੁਣ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਹੈ ਵੀ ਪੂਰੇ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਵਾਢੀ ਹੈ ਉਹ ਚੱਲ ਰਹੀ ਹੈ ਤੇ ਕਿਸਾਨਾਂ ਦੇ ਜਿਹੜੇ ਖੇਤਾਂ ਦੇ ਵਿੱਚ ਅਲੱਗ-ਅਲੱਗ ਜਿਹੜੀਆਂ ਕਿਸਮਾਂ ਲਗਾਈਆਂ ਹੋਈਆਂ। ਪਰ ਗੱਲ ਆਉਂਦੀ ਹੈ ਵੀ ਇਸ ਵਾਰ ਕਿਹੜੀ ਵੈਰਾਈਟੀ ਪੂਰੇ ਪੰਜਾਬ ਦੇ ਵਿੱਚ ਰਿਕਾਰਡ ਤੋੜੂਗੀ, ਵੀ ਆਪਾਂ ਉਸ ਵੈਰਾਈਟੀ ਤੋਂ ਬਹੁਤ ਚੰਗੇ ਝਾੜ ਦੀ ਉਮੀਦ ਦੀ ਆਪਾਂ ਕਰ ਸਕਦੇ ਹਾਂ, ਕਿਉਂਕਿ ਇਸ ਵਾਰ ਜਿਹੜੇ ਅਲੱਗ-ਅਲੱਗ ਕਿਸਮਾਂ ਦੇ ਜਿਹੜੇ ਝਾੜ ਹੈ ਉਹ ਘੱਟ ਆ ਰਹੇ ਹੈ, ਅਗੇਤੀਆਂ ਦੇ ਘੱਟ ਆ ਰਹੇ ਹੈ, ਪਛੇਤੀਆਂ ਦੇ ਝਾੜ ਆਪਾਂ ਨੂੰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਣਗੇ। ਤੇ ਇਸ ਵੀਡੀਓ ਦੇ ਵਿੱਚ ਆਪਾਂ ਅੱਜ ਉਹ ਕਿਸਮ ਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ ਤੇ ਵੀਡੀਓ ਨੂੰ ਆਪਣੀ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ, ਹੁਣ ਕਿਸਾਨਾਂ ਦੇ ਜਿਹੜੀਆਂ ਖੇਤਾਂ ਦੇ ਵਿੱਚ ਕਿਸਾਨ ਭਰਾਵੋ ਅਲੱਗ-ਅਲੱਗ ਜਿਹੜੀਆਂ ਕਿਸਮਾਂ ਲਗਾਈਆਂ ਗਈਆਂ ਸੀ। ਇੱਕ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਦਿਓ ਵੀ ਤੁਹਾਡੇ ਖੇਤ ਦੇ ਵਿੱਚ ਕਿਹੜੀ ਕਿਸਮ ਲਗਾਈ ਗਈ ਹੈ, ਕਿੰਨਾ ਕੁ ਬਿਮਾਰੀ ਦਾ ਅਟੈਕ ਹੋਇਆ ਤੇ ਕਦੋਂ ਤੁਸੀਂ ਲਗਾਈ ਸੀ ਤੇ ਕਿੰਨਾ ਤੁਹਾਡੇ ਜਿਹੜਾ ਉਸ ਕਿਸਮ ਨੇ ਜੇ ਤੁਸੀਂ ਵਾਢੀ ਕਰ ਲਈ ਝਾੜ ਦਿੱਤਾ ਹੈ। ਜ਼ਰੂਰ ਇਹ ਗੱਲਾਂ ਸਾਂਝੀਆਂ ਕਰਿਓ ਤਾਂ ਕਿ ਆਪਾਂ ਨੂੰ ਅੱਗੇ ਵਾਸਤੇ ਨੂੰ ਜਿਹੜੀ ਕਿਸਾਨਾਂ ਨੂੰ ਜਿਹੜੀ ਜਾਣਕਾਰੀ ਪਹੁੰਚ ਸਕੇ। ਹਾਂਜੀ ਕਿਸਾਨ ਭਰਾਵੋ, ਜਿਹੜੀਆਂ ਟੌਪ ਦੀਆਂ ਕਿਸਮਾਂ ਦੇ ਵਿੱਚ ਨੇ, ਆਪਾਂ ਸੁਪਰੀਮ 110 ਦੀ ਜੇ ਗੱਲ ਕਰੀਏ, ਇਹ ਕਿਸਮ ਵੀ ਜਿਹੜੀ ਇਸ ਵਾਰ ਜਿਹੜੀ ਪੂਰੇ ਟੌਪ ਤੇ ਰਹੂਗੀ। ਪਰ ਇੱਕ ਗੱਲ ਜ਼ਰੂਰ ਹੈ ਵੀ ਇਹ ਗੱਲ ਆਪਾਂ ਪਹਿਲਾਂ ਵੀ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦੇ ਆ ਵੀ ਜਿਹੜੀ ਅਗੇਤੀ ਲਵਾਈ ਕੀਤੀ ਹੈ ਤੁਸੀਂ ਸੁਪਰੀਮ 110 ਦੀ, ਉਹਨੇ ਬਹੁਤਾ ਝਾੜ ਨਹੀਂ ਦੇਣਾ। ਪਰ ਜਿਹੜੀ ਤੁਸੀਂ ਜੂਨ ਮਹੀਨੇ ਦੇ ਐਂਡ ਦੇ ਵਿੱਚ 25 ਤੋਂ 30 ਜੂਨ ਦੇ ਵਿੱਚ ਵਿੱਚ ਤੁਸੀਂ ਲਵਾਈ ਕੀਤੀ ਹੈ, ਉਹ ਜਿਹੜੀ ਪੂਰਾ ਇਹ ਰਿਕਾਰਡ ਤੋੜੂਗੀ, ਮਤਲਬ ਪੂਰਾ ਐਨ ਵਧੀਆ ਜਿਹੜਾ ਪ੍ਰੋਪਰ ਝਾੜ ਦਊਗੀ, ਕਿਉਂਕਿ ਇਸ ਕਿਸਮ ਦੇ ਵਿੱਚ ਜਿਹੜੇ ਬੌਣੇ ਬੂਟੇ ਰੋਗ ਦੀ ਵੀ ਸਮੱਸਿਆ ਘੱਟ ਆਈ ਹੈ। ਮੈਂ ਇਹ ਨਹੀਂ ਕਹਿੰਦਾ ਇਲਾਕੇ ਦੇ ਹਿਸਾਬ ਦੇ ਨਾਲ ਬਹੁਤ ਇਲਾਕਿਆਂ ਦੇ ਵਿੱਚ ਵੱਧ ਵੀ ਆਵੇ ਹੋਏਗੀ, ਪਰ ਜੇ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਇਹ ਕਿਸਮ ਠੀਕ ਰਹੀ ਹੈ PR 131 ਨਾਲੋਂ। ਇਹ ਕਿਸਮ ਦੀ ਆਪਾਂ ਨੂੰ ਬਹੁਤ ਵਧੀਆ ਚੰਗੇ ਝਾੜ ਦੀ ਉਮੀਦ ਹੈ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਤੁਹਾਡੇ ਕਿੰਨੀ ਕੁ ਬਿਮਾਰੀ ਹੈ ਤੇ ਅਗੇਤੀ ਦਾ ਤਾਂ ਝਾੜ ਘਟਣਾ ਹੀ ਘਟਣਾ ਹੈ, ਪਛੇਤੀ ਦਾ ਝਾੜ ਜਾਣੀ ਕਿ ਪੂਰਾ ਵਧੀਆ ਰਹੇਗਾ, ਜਿਹਨੇ ਮੀਂਹ ਤੋਂ ਬਾਅਦ ਨਸਾਰਾ ਕੀਤਾ ਹੈ। ਐਵੇਂ ਉਹ ਕਿਸਾਨ ਭਰਾਵੋ PR 131, ਹੁਣ ਕਿਸਾਨ ਭਰਾ ਕਹਿਣਗੇ, ਕਿਸਾਨ ਭਰਾਵੋ PR 131 variety ਇਸ ਵਾਰ ਵੀ ਜਿਹੜਾ ਰਿਕਾਰਡ ਤੋੜੂਗੀ। ਮੇਰਾ ਕਹਿਣ ਦਾ ਮਤਲਬ ਬਾਕੀ ਸਾਰੇ ਝੋਨਿਆਂ ਨਾਲੋਂ ਜਿਹੜੀ ਇਹ ਕਿਸਮ ਹੈ ਉਹ ਝਾੜ ਵੱਧ ਰਹੇਗਾ ਇਸ ਕਿਸਮ ਦਾ, ਕਿਉਂਕਿ ਇਹ ਗੱਲ ਜ਼ਰੂਰ ਹੈ ਇਹ ਕਿਸਮ ਬਿਲਕੁਲ ਫੇਲ ਹੋਈ ਹੈ, ਪਰ ਫੇਲ ਹੋਈ ਹੈ ਅਗੇਤੀ।
ਹੁਣ ਕਮੈਂਟਾਂ ਦੇ ਵਿੱਚ ਤੁਸੀਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਤੁਸੀਂ ਦੇਖਿਓ ਤੇ ਆਪਾਂ ਨੂੰ ਕਿਸਾਨਾਂ ਨੇ ਦੱਸਿਆ ਵੀ ਆਪਣੇ ਖੇਤ ਦੇ ਵਿੱਚ ਵੀ ਲਗਾਈ ਗਈ ਸੀ। ਜਿਹੜੇ ਕਿਸਾਨ ਭਰਾਵਾਂ ਨੇ ਜੂਨ ਮਹੀਨੇ ਦੇ ਐਂਡ ਦੇ ਵਿੱਚ, ਚੜ੍ਹਦੀ ਜੁਲਾਈ ਦੇ ਵਿੱਚ ਇਹਦੀ ਲਵਾਈ ਕੀਤੀ ਸੀ, ਉਹ ਕਿਸਮ ਨੇ PR 131 ਨੇ ਜਿਹੜਾ ਨਸਾਰਾ ਵੀ ਬਾਅਦ ਦੇ ਵਿੱਚ ਕੀਤਾ, ਜਦੋਂ ਮੀਂਹ ਪੈਣੇ ਸ਼ੁਰੂ ਹੋ ਗਏ, ਮਤਲਬ 7-8 ਸਤੰਬਰ ਨੂੰ ਜਾ ਕੇ ਇਸ ਕਿਸਮ ਨੇ ਨਸਾਰਾ ਸ਼ੁਰੂ ਕੀਤਾ ਸੀ। ਮੀਂਹਾਂ ਤੋਂ ਬਾਅਦ ਨਸਾਰਾ ਕੀਤਾ ਤੇ ਉਹਦੇ ਦਾਣੇ ਦੇ ਵਿੱਚ ਫੋਕ ਵੀ ਬਿਲਕੁਲ ਹੈ ਨਹੀਂ ਤੇ ਦਾਣੇ ਦਾ ਮੌਸਮ ਕਾਰਨ ਵਜਨ ਵੀ ਵਧੂਗਾ ਤੇ ਹੁਣ ਵਧੀਆ ਤਰੀਕੇ ਨਾਲ ਵਧੀਆ ਮੌਸਮ ਦੇ ਵਿੱਚ ਜਿਹੜੀ ਕਿਸਮ ਹੈ ਉਹ ਪੱਕ ਰਹੀ ਹੈ। ਤੇ ਕਿਸਾਨ ਵੀਰਾਂ ਦੇ ਆਪਾਂ ਨੂੰ ਜਿਹੜੇ ਫੀਡਬੈਕ ਮਿਲੇ ਨੇ, ਉਹਨਾਂ ਨੇ ਦੱਸਿਆ ਵੀ ਬਹੁਤ ਵਧੀਆ, ਜਾਣੀ ਕਿ ਆਪਾਂ ਕਹਿ ਸਕਦੇ ਹਾਂ ਕਿਸੇ ਵੀ ਕਿਸਮ ਦੀ ਬਿਮਾਰੀ ਨਹੀਂ, ਨਾ ਬੌਣਾ ਰੋਗ ਆਇਆ, ਵੀ ਬਹੁਤ ਵਧੀਆ ਜਿਹੜਾ ਝਾੜ ਦੀ ਉਮੀਦ ਹੈ। ਪਰ ਜੇ ਆਪਾਂ ਆਪਣੇ ਖੇਤ ਦੀ ਗੱਲ ਕਰੀਏ, ਆਪਣੇ ਕਿਸਮ ਆਹ ਤੁਸੀਂ ਵੀਡੀਓ ਦੇ ਵਿੱਚ PR 131 ਕਿਸਮੇ ਦੇਖ ਰਹੇ ਹੋ, ਇਹਦੇ ਵਿੱਚ ਬੌਣੇ ਰੋਗ ਦੀ ਸਮੱਸਿਆ ਜ਼ਰੂਰ ਆਈ ਹੈ, ਕਿਉਂਕਿ ਆਪਾਂ ਇਹਦੀ 20 ਜੂਨ ਨੂੰ ਲਵਾਈ ਕੀਤੀ ਸੀ। ਜਾਣੀ ਕਿ ਫੇਰ ਵੀ ਦੇਖਣ ਨੂੰ ਨਸਾਰਾ ਇਹਨੇ ਬਾਅਦ ਕੀਤਾ, ਮੀਂਹ ਤੋਂ ਬਾਅਦ, ਜਾਣੀ ਕਿ ਫੋਕ ਬਿਲਕੁਲ ਹੈ ਨਹੀਂ। ਬਾਕੀ ਆਪਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਝਾੜ ਸਾਂਝਾ ਕਰਾਂਗੇ ਵੀ ਇਸ ਕਿਸਮ ਦਾ ਕਿੰਨਾ ਕੁ ਜਿਹੜਾ ਆਪਣੇ ਖੇਤ ਦੇ ਵਿੱਚ ਝਾੜ ਰਿਹਾ ਹੈ। ਬਾਕੀ ਤੁਸੀਂ ਵੀ ਹੁਣ ਦੱਸਿਓ ਵੀ ਤੁਹਾਡੇ ਜਿਹੜੀ ਇਹ ਕਿਸਮ ਹੈ ਫੇਲ ਹੋਈ ਹੈ ਇਲਾਕੇ ਦੇ ਵਿੱਚ ਜਾਂ ਫਿਰ ਵਧੀਆ ਖੜ੍ਹੀ ਹੈ। ਤੇ ਬਾਕੀ PR 126 ਹਰ ਸਾਲ ਜਿਹੜਾ ਰਿਕਾਰਡ ਤੋੜਦੀ ਹੈ, ਪਰ ਇਸ ਵਾਰ ਆਪਾਂ ਚੰਗੇ ਝਾੜ ਦੀ ਉਮੀਦ ਕਹਿ ਸਕਦੇ ਹਾਂ, ਯਾਨੀ ਬਹੁਤਾ ਆਪਾਂ ਚੰਗਾ ਝਾੜ ਦੀ ਉਮੀਦ ਆਪਾਂ ਨੂੰ ਘੱਟ ਹੈ, ਕਿਉਂਕਿ ਹਰ ਇੱਕ ਇਲਾਕੇ ਦੇ ਵਿੱਚ ਕਿਸਾਨ ਭਰਾ ਕਹਿ ਰਿਹਾ ਵੀ ਕਿਉਂਕਿ PR 126 ਜਿਹੜੀ ਲੇਟ ਆਪਾਂ ਲਗਵਾਈ ਕਰਦੇ ਆ, ਉਹ ਵਾਲੀ ਝਾੜ ਵੱਧ ਦਿੰਦੀ ਹੈ। ਤੇ ਇਸ ਵਾਰ ਅਗੇਤੀ ਠੀਕ ਰਹੀ ਹੈ, ਝਾੜ ਘੱਟ ਆਇਆ ਕਿਉਂਕਿ ਗਰਮੀ ਦੇ ਕਾਰਨ, ਪਰ ਉਹਨੂੰ ਹਲਦੀ ਰੋਗ ਨਹੀਂ ਸੀ। ਲੇਟ ਵਾਲੀ ਨੂੰ ਹਲਦੀ ਰੋਗ ਦੀ ਸਮੱਸਿਆ ਬਹੁਤ ਜ਼ਿਆਦਾ, ਜਿਹਦੇ ਕਾਰਨ ਥੋੜ੍ਹਾ ਬਹੁਤਾ ਜਿਹੜਾ ਝਾੜ ਘਟੇਗਾ, ਮਤਲਬ ਪੂਰਾ ਰਿਕਾਰਡ ਤੋੜ ਝਾੜ ਨਹੀਂ ਆਵੇਗਾ। ਤੇ ਬਾਕੀ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਡੇ ਇਲਾਕੇ ਦੇ ਵਿੱਚ ਕਿਹੜੀ ਕਿਸਮ ਵਧੀਆ ਰਹੀ ਹੈ। ਬਾਕੀ PR 131 ਬਾਰੇ ਵੀ ਤੁਸੀਂ ਜ਼ਰੂਰ ਰਾਏ ਦਿਓ ਤੇ ਸੁਪਰੀਮ 110 ਬਾਰੇ ਵੀ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।